ਇਸ ਦਿਹਾੜੇ ਇਸ ਵਿਪਰ ਤਖਤ ਨੇ ਅਕਾਲ ਤਖਤ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ। ਇਹ ਹਮਲਾ ਗੁਰੂ ਸ਼ਬਦ ਤੇ, ਗੁਰੂ ਪੰਥ ਤੇ, ਤੇ ਜਿਹੜਾ ਸਾਰੇ ਸਮਾਜ ਤੇ ਦੁਨੀਆ ਲਈ ਇੱਕ ਆਦਰਸ਼ ਰਾਜ, ਹਲੇਮੀ ਰਾਜ ਬੇਗਮਪੁਰਾ ਤੇ ਸਰਬੱਤ ਦੇ ਭਲੇ ਵਾਲਾ ਰਾਜ, ਉਹਦਾ ਜੋ ਮਾਡਲ, ਉਹਦਾ ਇੱਕ ਜੋ ਸੁਪਨਾ ਪਿਆ ਆ ਦਰਬਾਰ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਹਮਲਾ ਸੀ। ਤੇ ਉਹਦਾ ਮੁਕਾਬਲਾ ਬਹੁਤ ਸ਼ਾਨ ਨਾਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਉਹਦੇ ਚੋਣਵੇਂ ਸਿੰਘਾਂ ਨੇ ਇੱਥੇ ਸ਼ਹਾਦਤ ਪਾਈ। ਇਹ ਦਿਨ ਸਾਡੇ ਲਈ ਬਹੁਤ ਹੀ ਅਹਿਮ ਹੈ, ਸਾਰੀ ਦੁਨੀਆ ਦੀ ਇਤਿਹਾਸ ਵਿੱਚ ਬਹੁਤ ਅਹਿਮ ਹੈ। ਇਸ ਦਿਨ ਤੋਂ ਬਾਅਦ ਸਾਰਾ ਇਤਿਹਾਸ ਬਦਲ ਜਾਂਦਾ ਹੈ। ਜਿਹੜਾ ਇਸ ਤੋਂ ਬਾਅਦ ਦਾ ਇਤਿਹਾਸ ਆ, ਇਹਦੇ ਆਲੇ ਦੁਆਲੇ ਘੁੰਮਦਾ ਆ। ਇਸ ਤੋਂ ਬਿਨਾ ਕੋਈ ਇਤਿਹਾਸਕਾਰੀ ਨਹੀਂ ਹੋ ਸਕਦੀ। ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਸ਼ਖਸੀਅਤ ਨੂੰ ਵਿੱਚ ਰੱਖ ਕੇ ਸਿੱਖਾਂ 'ਚ ਕੋਈ ਕਿਰਦਾਰ ਨਹੀਂ ਬਿਲਡ ਕੀਤੇ ਜਾ ਸਕਦੇ ਬਿਨਾਂ ਉਹਨਾਂ ਤੋਂ।